ਇਹ ਖਬਰ ਜਿਹੜੀ ਹੈ ਇਹ ਇਕੱਲਾ ਕਹਿ ਦੇ ਕਿ ਇੱਕ ਦੇਸ਼ ਨਾਲ ਨਹੀਂ ਜੁੜੀ ਹੋਈ ਹੈ, ਕਈ ਦੇਸ਼ਾਂ ਨਾਲ ਜੁੜੀ ਹੋਈ ਹੈ, ਖਾਸ ਕਰਕੇ ਕੈਨੇਡਾ ਤੇ ਭਾਰਤ ਵਾਲਾ ਜਿਹੜਾ ਮਸਲਾ ਆਪਾਂ ਪਿਛਲੇ ਟਾਈਮ ਤੋਂ ਵੇਖ ਰਹੇ ਸੀ। ਹਰਦੀਪ ਨਿੱਜਰ ਵਾਲੇ ਮਾਮਲੇ ਦੇ ਵਿੱਚ ਮੀਡੀਆ ਤੋਂ ਇਹੋ ਜਿਹੀ ਰਿਪੋਰਟਾਂ ਆ ਰਹੀਆਂ ਕਿ ਜਿਹੜੇ ਮੁਲਜ਼ਮ ਸੀਗੇ ਉਹ ਛੱਡ ਦਿੱਤੇ ਗਏ। ਹੁਣ ਉਹਦੇ 'ਚ ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਕਹਿ ਲਓ ਕਿ ਲੁਕੋ ਹੈ, ਇਹ ਚੀਜ਼ ਥੋੜ੍ਹੀ ਸਪਸ਼ਟ ਕਰਿਓ।
ਨਹੀਂ, ਸਾਰਾ ਹੈ ਹੀ ਝੂਠ ਆ, ਸੱਚ ਕੀ ਆ, ਲੁਕੋ ਕੀ ਆ, ਕੁਝ ਵੀ ਨਹੀਂ ਹੈਗਾ ਉਹਦੇ 'ਚ ਤੇ।
ਕਿਉਂਕਿ ਮੀਡੀਆ ਦੇ ਵਿੱਚ ਜਿਹੜਾ ਆ ਰਿਹਾ ਹੁੰਦਾ ਨਾ, ਉਹ ਕਈ ਵਾਰੀ ਲੋਕਾਂ ਨੂੰ ਸਮਝਣ ਦੇ ਵਿੱਚ ਦੇਰ ਲੱਗ ਜਾਂਦੀ ਹੈ।
ਨਹੀਂ, ਇੰਡੀਅਨ ਮੀਡੀਆ ਤੇ ਯਕੀਨ ਹੀ ਨਾ ਕਰੋ ਸਾਹਿਬ, ਖਾਸ ਤੌਰ ਤੇ ਕੈਨੇਡਾ ਨਾਲ ਜੁੜੀ ਖਬਰ ਦਾ ਯਕੀਨ ਨਾ ਕਰੋ ਜੀ।
ਕੱਲ੍ਹ ਹੀ ਤੁਸੀਂ ਗੱਲ ਕੀਤੀ ਸੀ ਕਿ ਚਾਅ ਚੜ੍ਹ ਜਾਂਦਾ ਜੇ ਇੱਧਰ ਉੱਧਰ ਕੋਈ ਦੇਸ਼ ਦੀ ਕੋਈ ਗੱਲ ਹੁੰਦੀ ਹੈ ਤੇ ਦੂਜੇ ਕਹਿੰਦੇ ਵੀ।
ਕੈਨੇਡਾ ਵਾਲੀ ਖਬਰ ਦਾ ਕਦੇ ਵੀ ਤੁਸੀਂ ਦੇਖਿਆ ਹੋਣਾ, ਪਿੱਛੇ ਜੇ ਵੀ ਆਪਾਂ ਇੱਕ ਖਬਰ ਦੀ ਕਰੈਕਸ਼ਨ ਕੀਤੀ ਸੀਗੀ, ਇੱਥੋਂ ਵਾਲਿਆਂ ਨੇ ਕੁਝ ਹੋਰ ਬਣਾ ਦਿੱਤਾ, ਉੱਥੇ ਮਸਲਾ ਕੁਝ ਹੋਰ ਸੀਗਾ ਕਿ ਸਾਰੇ ਡਾਕੂਮੈਂਟ ਮੰਗੇ ਜਾ ਰਹੇ ਜੀ ਜਿਹੜੇ PR ਹੋਏ ਆ, ਪਰ ਅਸਲ ਦੇ ਵਿੱਚ ਉਹ ਸ਼ਾਇਦ ਸਟੂਡੈਂਟ ਤੱਕ ਸੀਗਾ।
ਜੀ। ਬਿਲਕੁਲ ਬਿਲਕੁਲ। ਜੀ।
ਤਾਂ ਮਤਲਬ ਕਿ ਇਹ ਇੰਨਾ ਖੱਚ ਹੋ ਗਿਆ ਨਾ ਮੀਡੀਆ ਇੱਥੋਂ ਦਾ। ਸਾਡੇ ਨਾ ਭਾਊਆਂ 'ਚ ਕਹਿੰਦੇ ਹੁੰਦੇ ਇਹਨੂੰ ਫਲਾਣੇ ਨੂੰ ਧੱਕ ਵੱਜ ਗਈ ਆ। ਧੱਕ ਵੱਜ ਗਈ ਦਾ ਮਤਲਬ ਹੈ ਕਿ ਵੀ ਇਹ ਧੱਕਿਆ ਗਿਆ ਜਾਨਵਰ ਆ, ਜਿਵੇਂ ਮਰਜ਼ੀ ਕਹਿ ਲਓ ਵੀ ਇਹਦਾ ਪਾਰ ਹੋ ਗਿਆ ਕੰਮ।
ਮਤਲਬ ਦਿਮਾਗੀ ਹਿੱਲ ਗਿਆ ਜਿਵੇਂ ਕਹਿੰਦੇ ਆ ਦੇਸੀ 'ਚ।
ਹੁਣ ਮੀਡੀਆ ਦਾ ਇੱਥੇ ਕਹਿ ਲਓ ਕਿ ਉਹ ਕੰਮ ਆ ਕਿ ਕੱਲੀ ਖੱਚ ਹੀ ਨਹੀਂ ਵੱਜੀ, ਇਹਨਾਂ ਨੂੰ ਧੱਕ ਵੱਜ ਗਈ ਆ।
ਜੀ।
ਬਾਈ ਇੰਨਾ ਫਾਲਸ, ਇੰਨਾ ਫਾਲਸ ਯਾਰ ਏਜੰਡਾ।
ਕੁਛ ਦਾ ਕੁਛ ਹੀ ਬਣ ਜਾਂਦਾ ਹੈ।
ਬਿਲਕੁਲ ਜੀ, ਮੈਂ ਤੇ ਹੈਰਾਨ ਆ ਕਿ ਭਈ ਕਿੱਡਾ ਬੇਸ਼ਰਮ ਮੀਡੀਆ ਹੈ। ਕੱਲ 3:08 ਤੇ ਦੈਨਿਕ ਭਾਸਕਰ ਨੇ ਹੀ ਸਭ ਤੋਂ ਪਹਿਲਾਂ ਇਦਾਂ ਆਪਦੇ ਡਿਜੀਟਲ ਪਲੇਟਫਾਰਮ ਤੇ ਇਹ ਅਪਡੇਟ ਦਿੱਤੀ।
ਜੀ।
ਅੱਜ ਉਸੇ ਹੀ ਭਾਸਕਰ 'ਚ 3:08 ਤੇ ਫੇਰ ਇਹ ਹੈ ਕਿ ਕੈਨੇਡੀਅਨ ਮੀਡੀਆ ਦੇ ਮੁਤਾਬਕ ਇਹ ਖਬਰ ਝੂਠੀ ਹੈ। ਦੱਸੋ, ਤੁਸੀਂ ਆਪਣੀ ਕਰਤੂਤ ਤੇ ਮਾਫੀ ਮੰਗੋਗੇ?
ਉਹ ਆਪ ਹੀ ਲਾ ਰਹੇ ਹੋ। ਜੀ।
ਅਸੀਂ ਤੇ ਘੱਟੋ ਘੱਟ ਕਰੈਕਸ਼ਨ ਕਰਦੇ ਹਾਂ, ਠੀਕ ਹੈ ਜੀ।
ਜੀ।
ਜਾਂ ਅਸੀਂ ਕੋਈ ਵੀ ਸਾਨੂੰ ਪੱਖ ਆਉਂਦਾ, ਅਸੀਂ ਦੂਜੇ ਦਿਨ ਵੀ ਅਪਡੇਟ ਕਰ ਦਿੰਦੇ ਹਾਂ। ਅੱਜ ਵੀ ਕਰਾਂਗੇ ਇੱਕ ਪੱਖ ਨੂੰ ਅਪਡੇਟ।
ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਤੇ ਮਾਫੀ ਵੀ ਨਹੀਂ ਮੰਗਦੇ, ਤੁਸੀਂ ਤੇ ਸਪਸ਼ਟੀਕਰਨ ਵੀ ਨਹੀਂ ਦਿੰਦੇ।
ਬਿਲਕੁਲ।
HT, Times of India, India Today, DB, sir Punjabi Tribune ਨੇ ਲਾ ਰੱਖੀ ਹੈ ਖਬਰ ਵੈਨਕੂਵਰ ਤੋਂ ਸ਼ਾਇਦ।
ਜੀ। ਕਈ ਤਾਂ ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਸੇਮ ਵਰਡਿੰਗ ਤੱਕ ਵੀ ਸੇਮ ਹੁੰਦੀ ਹੈ, ਬਸ ਉਹ ਕਾਪੀ ਕੀਤਾ ਤੇ ਸੇਮ।
ਬਸ ਮਤਲਬ ਕਿ ਕੁਝ ਵੀ ਨਹੀਂ ਹੈਗਾ। ਕਿੱਡੀ ਕੋ ਗੱਲ ਆ। ਅਸੀਂ ਉਦੋਂ ਨਾਲ ਦੀ ਨਾਲ ਹੀ ਇੱਕ ਇਹਨਾਂ ਦਾ ਦੇਖ ਲਓ ਗਲੋਬਲ ਨਿਊਜ਼ ਹੈ ਕੈਨੇਡਾ ਵਾਲਿਆਂ ਦਾ, ਉਹਨਾਂ ਨੇ ਨਾਲ ਨਾਲ ਦੀ ਨਾਲ ਪਾ ਦਿੱਤਾ ਸੀਗਾ ਇੰਡੀਅਨ ਪ੍ਰੈਸ ਫਾਈਲਸ ਲਈ reports release of Nijjar murder suspects ਆਲ, ਉਹਨਾਂ ਨੇ ਤਾਂ ਉਦੋਂ ਹੀ ਪਾ ਦਿੱਤਾ ਸੀਗਾ।
ਜੀ। ਹੂੰ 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 ਜੀ।
9 ਜਨਵਰੀ, 9 ਜਨਵਰੀ ਨੂੰ ਹੀ ਪਾ ਦਿੱਤਾ ਸੀ ਉਹਨਾਂ ਨੇ।
9 ਜਨਵਰੀ ਕੱਲ੍ਹ ਹੀ ਮਤਲਬ।
ਤਾਂ ਮਤਲਬ ਕਿ ਕਿੱਡੀ ਵੱਡੀ ਕੋਈ ਕਹਾਣੀ ਆ ਵੀ ਤੁਸੀਂ ਮਾੜਾ ਜਿਹਾ ਵੈਰੀਫਾਈ ਕਰੋ।
ਹੂੰ।
ਪਰ ਮੈਂ ਤੁਹਾਨੂੰ ਦੱਸਿਆ ਨਾ ਕਿ ਕੈਨੇਡਾ ਵਾਲੀ ਖਬਰ ਨੂੰ ਇਹ ਵੈਰੀਫਾਈ ਕਰਕੇ ਰਾਜੀ ਨਹੀਂ ਹੈਗੇ।
ਜੀ।
ਜੇ ਕੈਨੇਡਾ ਦੇ ਉਲਟ ਜਾਂ ਇੰਡੀਆ ਦੇ ਹੱਕ 'ਚ, ਪੱਤਰਕਾਰਤਾ ਦਾ ਧਰਮ ਹੁੰਦਾ ਹੈ,
ਹੂੰ।
ਠੀਕ ਹੈ, ਰਾਸ਼ਟਰਵਾਦ, ਦੇਸ਼ ਪ੍ਰੇਮ ਆਪਣੀ ਜਗ੍ਹਾ ਹੁੰਦਾ ਹੈ, ਪਰ ਘੱਟੋ ਘੱਟ ਐਟ ਲੀਸਟ ਜੋ ਇਨਫੋਰਮੇਸ਼ਨ ਹੈ ਉਹ ਤੇ ਸਹੀ ਦਿਓ ਨਾ, ਸੂਚਨਾ ਤੇ ਸਹੀ ਦਿਓ ਨਾ।
ਜੀ। ਸਹੀ ਦਿਓ, ਬਿਲਕੁਲ। ਇੰਨੀ ਕਾਹਲ ਨਾ ਕਰੋ ਛਾਪਣ ਦੀ ਕਿ ਉਹ ਪਤਾ ਹੀ ਨਾ ਕਰੋ।
ਨਹੀਂ ਨਹੀਂ, ਇਹ ਕਾਹਲ ਨਹੀਂ ਹੈ ਸਰ, ਇਹ ਕਾਹਲ ਨਹੀਂ ਹੈ, ਇਹ ਮਨ ਦਾ ਕੋਹੜ ਹੈ,
ਹੂੰ। ਕਹਿ ਸਕਦੇ ਹਾਂ।
ਕਾਹਲ ਨਹੀਂ ਹੈ। ਕਾਹਲ ਤੇ ਕੋਹੜ 'ਚ ਫਰਕ ਹੁੰਦਾ ਹੈ।
ਹੂੰ।
ਕਾਹਲ 'ਚ ਤਾਂ ਤੁਸੀਂ ਗਲਤੀ ਕਰੋਗੇ ਤਾਂ ਕਰੈਕਸ਼ਨ ਹੋ ਜਾਏਗੀ, ਕੋਹੜ ਦੇ ਵਿੱਚ ਜਦੋਂ ਤੁਸੀਂ ਕਰੋਗੇ, ਤੁਹਾਡੇ ਮਨ 'ਚ ਕੋਹੜ ਹੈ ਨਾ, ਤਾਂ ਫਿਰ ਤਾਂ ਤੁਸੀਂ ਮਾਫੀ ਵੀ ਪਖੰਡ ਦੇ ਰੂਪ 'ਚ ਮੰਗੋਗੇ ਸਾਹਿਬ।
ਜੀ। ਹੂੰ। ਮੰਗੋਗੇ ਜੀ।
ਤਾਂ ਇਹ ਇਹਨਾਂ ਦੇ ਕੋਹੜ ਚੱਲਦਾ ਹੈ ਮਾਈਂਡ ਦੇ ਵਿੱਚ।
ਹੂੰ।
ਸਿਰਫ ਇੱਕ ਇਹ ਆ ਕਿ ਕਿਉਂਕਿ ਦੇਖੋ ਇਹਨਾਂ ਨੂੰ ਸਮਾਨ ਬਹੁਤ ਮਿਲਦਾ ਹੈ ਵੀ ਯਾਨੀ ਕੈਨੇਡਾ ਨਾਲ ਜੁੜੀ ਖਬਰ ਆ ਗਈ, ਉਹ ਇੰਡੀਆ ਦੇ ਹੱਕ 'ਚ ਆ ਗਈ, ਕੈਨੇਡਾ ਦੇ ਕਿਤੇ ਅਗੇਂਸਟ ਆ ਗਈ, ਤਾਂ ਭਗਤ ਤੇ ਚੱਕ ਲੈਂਦੇ ਆ ਨਾ ਇਹਨਾਂ ਦੇ, ਉਹ ਬਹੁਤ ਵਿਊਜ਼ ਦਿੰਦੇ ਆ, ਬਹੁਤ ਸ਼ੇਅਰਿੰਗ ਹੁੰਦੀ ਆ, ਇਹਨਾਂ ਨੂੰ ਹੋਰ ਕੀ ਚਾਹੀਦਾ?
ਹੂੰ। ਜੀ ਬਿਲਕੁਲ। ਹੂੰ। ਸ਼ੇਅਰਿੰਗ ਹੁੰਦੀ ਹੈ, ਮੇਨ ਮਸਲਾ ਹੈ।
ਪਰ ਕਮਾਲ ਦੀ ਗੱਲ ਹੈ ਕਿ ਪੰਜਾਬੀ ਟ੍ਰਿਬਿਊਨ ਵਰਗਾ ਅਦਾਰਾ, ਹੱਦ ਹੋ ਗਈ ਆ।
ਹੂੰ।
ਪੰਜਾਬੀ ਦੇ ਕਈ ਅਖਬਾਰਾਂ ਨੇ ਖਬਰ ਲਾ ਰੱਖੀ ਹੈ ਸਰ, ਤਾਂ ਉਹ ਕਹਿੰਦੇ ਨੇ ਕਿ ਕੁਝ ਐਸਾ ਹੈ ਹੀ ਨਹੀਂ, ਉਹ ਤਾਂ ਹਿਰਾਸਤ ਦੇ ਵਿੱਚ ਹੈ।
ਜੀ ਜੀ ਜੀ।
ਆ ਗਲੋਬਲ ਨਿਊਜ਼ ਦਾ ਜੇ ਤੁਸੀਂ ਪੜ੍ਹੋਗੇ ਨਾ ਸਾਰਾ, ਇਹਨਾਂ ਨੇ ਉੱਥੋਂ ਦੇ ਜਿਹੜੇ ਪੁਲਿਸ ਦੇ ਅਫੀਸ਼ੀਅਲਸ ਨੇ ਉਹਨਾਂ ਦੇ ਗੱਲਬਾਤ ਦੇ ਬਿਹਾਵ ਤੇ ਖਬਰ ਲਾਈ ਹੋਈ ਆ, ਮਤਲਬ ਕਿ ਪੁਸ਼ਟੀ, ਹਾਂਜੀ ਉਹਨਾਂ ਨੇ ਪੁਸ਼ਟੀ ਕਰਵਾਈ ਆ ਕਿ ਅਸਲੀਅਤ ਇਹ ਆ, ਹਕੀਕਤ ਇਹ ਆ ਕਿ ਉਹ ਬੰਦੇ ਹਾਲੇ ਵੀ ਕਸਟਡੀ ਦੇ ਵਿੱਚ ਆ।
ਹੂੰ। ਜੀ ਜੀ। ਹੂੰ, ਕਿਆ ਬਾਤ ਹੈ, ਫਿਰ ਕੋਈ ਫੈਕਟ ਤਾਂ ਹੈ ਘੱਟੋ ਘੱਟ ਜੀ। ਹੂੰ। ਜੀ।
ਤੇ ਇੱਥੋਂ ਵਾਲਿਆਂ ਤੇ ਤੁਸੀਂ ਦੇਖੋ ਕਿਤੇ ਨਾ ਇਹਨਾਂ ਨੂੰ ਕਾਊਂਟਰ ਕਰਦੇ ਤਾਂ ਹੋ ਸਕਦਾ ਸੀਗਾ ਇਹ ਅਗਲੇ ਕੋਈ 5-7 ਘੰਟਿਆਂ 'ਚ ਇਹ ਖਬਰ ਵੀ ਦੇ ਦਿੰਦੇ ਕਿ ਉਹ ਲੈਂਡ ਕਰਨ ਵਾਲੇ ਨੇ 4 ਜਣੇ ਇੱਥੇ, ਵੀ ਆਉਣ ਵਾਲੇ ਕੁਝ 72-70 ਘੰਟਿਆਂ 'ਚ ਉਹਨਾਂ ਦੀ ਫਲਾਈਟ ਪਹੁੰਚ ਰਹੀ ਆ।
ਹੂੰ, ਸਹੀ ਗੱਲ ਹੈ ਬਿਲਕੁਲ। ਜੀ ਜੀ ਬਿਲਕੁਲ ਬਿਲਕੁਲ।
ਤਾਂ ਮਤਲਬ ਕਿ ਇਹ ਬਹੁਤ ਬੇਕਾਰ ਮੀਡੀਆ ਸਰ ਇੰਡੀਆ ਦਾ, ਬਹੁਤ ਹੀ ਬੇਕਾਰ ਮੀਡੀਆ ਹੋ ਚੁੱਕਾ, ਵਨ ਸਾਈਡਡ ਬਾਇਸਡ, ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜੋ ਪ੍ਰੋਪੇਗੈਂਡਾ ਹੈ ਨਾ ਉਹਨੂੰ ਫੈਲਾਉਣ ਦਾ ਟੂਲ ਬਣ ਚੁੱਕਾ ਹੈ।
ਹੂੰ। ਹੂੰ।
ਇਸ ਮੀਡੀਆ ਤੇ ਯਕੀਨ ਕਰਨ ਦਾ ਮਤਲਬ ਹੈ ਕਿ ਤੁਸੀਂ,
ਮੀਡੀਆ ਨੂੰ ਖੁਦ ਵੀ ਕੋਈ ਫਰਕ ਨਹੀਂ ਪੈਂਦਾ ਸੱਚ ਝੂਠ ਨਾਲ, ਬਸ ਇਹ ਹੈ ਕਿ ਚੱਲ ਕਿਹੜੀ ਚੀਜ਼ ਰਹੀ ਹੈ ਬਸ।
ਅਰੇ ਸਰ ਨਹੀਂ, ਮੈਂ ਤੁਹਾਨੂੰ ਦੱਸ, ਕੋਈ ਕਿਸੇ ਨੇ ਅਫਸੋਸ ਨਹੀਂ ਪ੍ਰਗਟਾਉਣਾ, ਕਿਸੇ ਨੇ ਕੋਈ ਸਪਸ਼ਟੀਕਰਨ ਨਹੀਂ ਦੇਣਾ, ਇਹ ਸਭ ਕੁਝ ਖਤਮ ਹੋ ਚੁੱਕਾ ਜੀ, ਇਹ ਸਭ ਕੁਝ ਖਤਮ ਹੋ ਚੁੱਕਾ ਹੈ।
ਹੂੰ। ਜੀ ਜੀ।
ਸੋ ਇੱਕ ਮੈਂ ਉਹ ਵੀ ਐਡ ਕਰ ਦੇਵਾਂ, ਕੱਲ੍ਹ ਆਪਾਂ ਖਬਰ ਕੀਤੀ ਸੀ ਕੌਰ ਸਿੰਘ ਵਾਲਾ ਦੀ, ਉਹ ਦੂਸਰੀ ਪਾਰਟੀ ਨੇ ਆਪਾਂ ਨੂੰ ਅਪਰੋਚ ਕੀਤਾ। ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਤੁਹਾਨੂੰ ਇਹ ਪਤਾ ਨਹੀਂ ਕੀ ਗੱਲ ਹੈ, ਤੁਹਾਡੇ ਵਿਧਾਇਕ ਨੂੰ ਅਸੀਂ ਫੋਨ ਕੀਤਾ ਉਹਨੇ ਚੁੱਕਿਆ ਨਹੀਂ, ਤੁਹਾਡੇ BDPO ਨੂੰ ਫੋਨ ਕੀਤੇ 2, ਉਹਨੇ ਚੁੱਕਿਆ ਨਹੀਂ।
ਹੂੰ। ਜੀ।
ਜਦੋਂ ਤੁਹਾਡੇ ਟੀਕਾ ਲੱਗ ਜਾਂਦਾ, ਮੈਂ ਕੱਲ੍ਹ ਵੀ ਕਿਹਾ ਸੀ ਤੁਸੀਂ ਆਪ ਫੋਨ ਕਰਦੇ ਹੋ।
ਕਰਦੇ ਹੋ ਬਿਲਕੁਲ।
ਹੁਣ ਕਹਿੰਦੇ ਜੀ ਕਿ ਦੇਖੋ ਗੱਲ ਇਹ ਆ ਕਿ ਬਈ ਤੁਸੀਂ ਸਾਨੂੰ ਪੁੱਛ ਲੈਂਦੇ। ਮੈਂ ਕਿਹਾ ਜੀ ਅਸੀਂ ਪੁੱਛਣ ਵਾਸਤੇ ਫੋਨ ਕੀਤੇ ਆ, ਅਸੀਂ ਹੁਣ ਉਹਨਾਂ ਦੇ ਕੋਈ ਕੰਨਾ ਮੁੰਨਾ ਕੁਰ ਥੋੜ੍ਹੀ ਕਰਨਾ ਸੀਗਾ, ਉਹ ਚੁੱਕਣ ਤੇ ਤਾਂ ਹੀ ਆ ਕੋਈ ਗੱਲ।
ਜੀ। ਆਹੋ, ਸਹੀ ਗੱਲ। ਹੂੰ।
ਉਹ ਕਹਿੰਦੇ ਜੀ ਕਿ ਹੁਣ ਉੱਥੇ ਕੰਮ ਸ਼ੁਰੂ ਹੋ ਚੁੱਕਾ, ਪੈਸਾ ਧੇਲਾ ਉੱਥੇ ਲੱਗ ਚੁੱਕਾ ਹੈ ਜੀ, ਤੇ ਇਹ ਸੰਭਵ ਨਹੀਂ ਹੈ, ਬਾਕੀ 50-50 ਹੈ ਪਿੰਡ ਜੀ।
ਜੀ।
ਮੈਂ ਕਿਹਾ ਜੀ ਅਸੀਂ ਤੁਹਾਡੀ ਗੱਲ ਵੀ ਰੱਖ ਦਿਆਂਗੇ, ਠੀਕ ਹੈ ਨਾ ਜੀ।
ਚਲੋ
ਸਾਡੇ ਕੋਲ ਮਤਾ ਆਇਆ ਇਜਲਾਸ ਦਾ, ਹਾਂ ਮਤਲਬ ਸਾਡੇ ਨੂੰ 50-50 ਹੋਵੇ, 20-20 ਹੋਵੇ, ਅਸੀਂ ਤੇ ਖੇਡ ਦੇਣਾ।
ਅਸੀਂ ਤੇ 54 51 49 ਤੇ ਵੀ ਖੜ ਗਏ ਸੀਗੇ। ਜੀ ਜੀ
ਸੋ ਸਾਨੂੰ ਕਹਿ ਲਓ ਕਿ ਕੋਈ ਉਹਦੇ 'ਚ ਗੁਰੇਜ਼ ਨਹੀਂ ਹੁੰਦਾ।
ਜੀ,
ਕਿਸੇ ਨੇ ਆਪਣਾ ਪੱਖ ਦਰਜ ਕਰਵਾਉਣਾ ਹੋਵੇ, ਅਸੀਂ ਦੂਜੇ ਦਿਨ ਵੀ ਰੱਖ ਦਿੰਦੇ ਹਾਂ, ਸਾਡੀ ਖੁੱਲ੍ਹੀ ਛੁੱਟੀ ਹੈ।
ਬਿਲਕੁਲ ਬਿਲਕੁਲ।
ਨਹੀਂ ਤਾਂ ਕੋਈ ਗੱਲ ਨਹੀਂ ਜੇ ਸੁਣਦਾ ਮੁੜ ਕੇ, ਅਗਲਾ ਕਹਿੰਦਾ ਖਬਰ ਚੱਲ ਗਈ ਨਾ, ਤੁਸੀਂ ਕੱਲ੍ਹ ਫੋਨ ਨਹੀਂ ਚੁੱਕੇ, ਉਹ ਦੱਸ ਦਿੰਦੇ, ਸਥਿਤੀ ਨੂੰ ਸਪਸ਼ਟ ਕਰਨ ਦੇ ਹੁਣ ਨਹੀਂ।
ਅਸੀਂ ਅੱਜ ਹੀ ਅਗਲੇ ਦਿਨ ਹੀ ਕਰੀ ਜਾਂਦੇ ਹਾਂ, ਬਿਲਕੁਲ। ਹੂੰ।
ਪਰ ਸਾਡਾ ਇਹ ਹੈ ਕਿ ਅਸੀਂ ਹਮੇਸ਼ਾ ਦਰਵਾਜ਼ਾ ਖੋਲ੍ਹ ਕੇ ਰੱਖਦੇ ਹਾਂ ਕਿ ਕੋਈ ਗੱਲ ਨਹੀਂ ਹੈ, ਅਸੀਂ ਦੂਜੇ ਦਿਨ ਵੀ ਕਿਸੇ ਦੂਜੀ ਧਿਰ ਦਾ ਪੱਖ ਜਿਹੜਾ ਉਹ ਰੱਖ ਸਕਦੇ ਹਾਂ ਜੀ।
ਜੀ ਜੀ। ਹੂੰ। ਚਲੋ ਬਿਲਕੁਲ, ਇਹ ਇਹੋ ਸੱਚ ਹੈ। ਤੇ ਉਹ ਜਿਹੜਾ ਤੁਸੀਂ ਇੱਕ ਸ਼ਬਦ ਵਰਤਿਆ ਸੀ ਕਿ ਧਰਮ ਹੁੰਦਾ ਤੇ ਧਰਮ ਨਿਭਾਉਣ ਦਾ ਕਾਰਨ ਵੀ ਇਹੀ ਹੁੰਦਾ ਕਿ ਸਹੀ ਗੱਲ ਕਰੋ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ ਹੈ ਜੀ, ਨਹੀਂ ਨਹੀਂ ਬਿਲਕੁਲ ਜੀ, ਅਸੀਂ ਕੋਈ ਕਿਸੇ ਤੋਂ ਕੁਝ ਮਤਲਬ ਕਿ ਲੈ ਕੇ ਥੋੜ੍ਹੀ ਖਬਰਾਂ ਕਰਦੇ ਹਾਂ ਸਰ। ਜੇ ਦਿੱਤਾ ਲੈ ਕੇ ਕੀਤਾ ਹੋਵੇ ਤਾਂ ਅਗਲਾ ਮੁੱਕਰ ਨਹੀਂ ਦਿੰਦਾ, ਫਿਰ ਨਹੀਂ ਹਿੱਲਣ ਦਿੰਦਾ ਕਿ ਮਿੱਤਰਾ ਤੈਨੂੰ ਇਹਦੇ ਲਈ ਪੇ ਕੀਤਾ, ਹਿੱਲ ਕੇ ਦਿਖਾ ਜਰਾ।
ਬਿਲਕੁਲ ਜੀ, ਬਿਲਕੁਲ। ਫੇਰ ਨਹੀਂ ਹਿੱਲਣ ਦਿੰਦਾ ਸੱਚਮੁੱਚ। ਹੂੰ। ਜੀ ਬਿਲਕੁਲ ਬਿਲਕੁਲ। ਅਜਮੇਰ ਘੁੰਮਣ ਜੀ ਕਹਿ ਰਹੇ ਨੇ ਕਿ ਮੁਲਜ਼ਮਾਂ ਨੂੰ ਜ਼ਮਾਨਤ ਮਿਲ ਗਈ ਹੈ। ਇਹ ਸੁਣਿਆ ਸੀ ਕਿ ਕੈਨੇਡਾ ਸੁਪਰੀਮ ਕੋਰਟ ਤੋਂ ਜ਼ਮਾਨਤਾਂ ਹੋ ਗਈਆਂ ਨੇ। ਬਸ ਇਹ ਹੁਣ ਤੁਹਾਨੂੰ ਸੱਚ ਅਸੀਂ ਦੱਸਤਾ ਕਿ ਭਾਈ ਸਿਰਫ ਸੁਣਿਆ ਸੀ ਆਪਾਂ ਤੇ ਸੁਣੀਆਂ ਸੁਣੀਆਂ ਖਬਰਾਂ ਆਪਣੇ ਤੱਕ ਆ ਗਈਆਂ ਸੀਗੀਆਂ, ਤੇ ਇਸ ਤਰ੍ਹਾਂ ਨਾਲ ਝੂਠ ਸੱਚ ਨਹੀਂ ਕਹਿੰਦੇ ਬਣ ਜਾਣਾ, ਜੱਟ ਔਨ ਫਾਇਰ ਜੀ ਕਹਿ ਰਹੇ ਆ। ਪਰ ਇਹ ਹੈ ਕਿ ਇੱਕ ਵਾਰੀ ਲੋਕ ਗੁੰਮਰਾਹ ਜ਼ਰੂਰ ਹੋ ਜਾਂਦੇ ਮਿੰਟੂ ਜੀ, ਬਾਅਦ 'ਚ ਚਲੋ ਪੁਸ਼ਟੀ ਹੁੰਦੀ ਹੈ, ਅਗਲੇ ਦਿਨ ਹੁੰਦੀ ਹੈ, ਕਦੋਂ ਹੁੰਦੀ ਹੈ ਉਹ ਗੱਲ ਵੱਖਰੀ ਹੋ ਜਾਂਦੀ ਹੈ। ਪਰ ਕਈ ਵਾਰੀ ਕੋਈ ਚਲੋ ਇਹ ਤਾਂ ਖਬਰ ਇੱਦਾਂ ਦੀ ਸੀ, ਕਈ ਖਬਰਾਂ ਹੀ ਇੱਦਾਂ ਦੀਆਂ ਹੁੰਦੀਆਂ ਨੇ, ਉਹ ਕਿਸੇ ਦੀ ਜ਼ਿੰਦਗੀ 'ਤੇ ਬੜਾ ਇਫੈਕਟ ਪਾਉਂਦੀਆਂ, ਡਾਇਰੈਕਟਲੀ ਪਾਉਂਦੀਆਂ ਨੇ। ਸੋ ਸੋਚ ਸਮਝ ਕੇ ਹੀ ਇੱਦਾਂ ਦੀ ਗੱਲਬਾਤ ਹੋਣੀ ਚਾਹੀਦੀ ਹੈ। ਖੈਰ, ਅਗਲੀ ਖਬਰ ਵੱਲ ਨੂੰ ਵੀ ਆਪਾਂ ਚੱਲਦੇ ਹਾਂ। ਇਹ ਖਬਰ ਵੀ ਜਿਹੜੀ ਹੈ ਨਾ, ਇਹਦੇ 'ਤੇ ਵੀ ਆਪਾਂ ਗੱਲਬਾਤ ਪਹਿਲਾਂ ਕਰ ਹੀ ਦਿੱਤੀ ਸੀ ਕਿ ਤੁਸੀਂ ਜਿਵੇਂ ਕਿਹਾ ਸੀ ਕਿ ਪੋਟਲੀਆਂ ਵੀ ਇੱਥੋਂ ਜਾਣੀਆਂ, ਜ਼ੋਰ ਵੀ ਇੱਥੋਂ ਲੱਗਣਾ, ਅਤੇ ਦਿੱਲੀ ਵਾਲੀਆਂ ਚੋਣਾਂ ਦੇ ਵਿੱਚ ਕਹਿੰਦੇ ਵੀ 350 ਬੰਦਾ ਆਪਣਾ ਵੀ ਕੰਮ ਕਰੂਗਾ ਜਾ ਕੇ। ਹੁਣ ਕੌਣ ਕੌਣ
ਇਹ ਉੱਥੇ ਤੇ।